ਹੈਲੋ ਦੋਸਤੋ, ਹਾਜ਼ਰ ਹੋ ਚੁੱਕੇ ਤੁਹਾਡੀ ਆਪਣੀ ਦੋਸਤ ਮਨਪ੍ਰੀਤ ਤੁਹਾਡੇ ਆਪਣੇ ਚੈਨਲ Yestvee ਤੇ ਇੱਕ ਨਵੀਂ Video ਦੇ ਨਾਲ। ਉਮੀਦ ਹੈ ਤੁਹਾਨੂੰ ਅੱਜ ਤੱਕ ਦੀ ਸਾਰੀ Video ਵਧੀਆ ਲੱਗੀਆਂ ਹੋਣਗੀਆਂ ਤੇ ਫਟਾਫਟ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਹੁਣ ਇੱਕ ਨਵੀਂ Video ਵੇਖਣ ਦੇ ਲਈ ਤਿਆਰ ਹੋ ਜਾਓ। ਦੋਸਤੋ, ਸਾਡੀ ਜ਼ਿੰਦਗੀ ਨਾ ਸਾਨੂੰ ਹਮੇਸ਼ਾ ਕੁਝ ਨਾ ਕੁਝ ਹਿੰਟ ਦਿੰਦੀ ਰਹਿੰਦੀ ਹੈ ਔਰ ਆਪਾਂ ਉਸ ਹਿੰਟ ਨੂੰ ਸਮਝ ਨਹੀਂ ਪਾਉਂਦੇ। ਔਰ ਕਈ ਵਾਰੀ ਕੀ ਹੁੰਦਾ, ਜੇਕਰ ਆਪਾਂ ਕੁਝ ਲੱਭਣਾ ਚਾਹੁੰਦੇ ਆ ਨਾ ਤੇ ਸਾਨੂੰ ਉਹਦਾ ਥੋੜਾ ਜਿਹਾ ਹਿੰਟ ਮਿਲ ਜਾਏ ਨਾ ਤਾਂ ਉਹ ਜਲਦੀ ਲੱਭ ਜਾਂਦਾ ਹੈ ਨਾ। ਜਦੋਂ ਸਾਨੂੰ ਕੋਈ ਕਹਿ ਦੇ ਕਿ ਸਾਨੂੰ ਹਰਾ ਪੈਨ ਚਾਹੀਦਾ ਵੇ ਤੇ ਇੰਨੇ ਸਾਰੇ ਪੈਨਾਂ ਦੇ ਵਿੱਚ ਆਪਾਂ ਸਿਰਫ ਕੀ ਕਰਾਂਗੇ, ਹਰਾ ਪੈਨ ਹੀ ਲੱਭਾਂਗੇ। ਲੇਕਿਨ ਜੇਕਰ ਸਾਨੂੰ ਪਤਾ ਹੀ ਨਹੀਂ ਕਿ ਸਾਨੂੰ ਕਿਹੜੇ ਰੰਗ ਦਾ ਪੈਨ ਲੈਣਾ ਵੇ ਤੇ ਆਪਾਂ ਤੇ ਪੈਨ ਲੱਭਦੇ ਰਵਾਂਗੇ, ਇੰਨੇ ਸਾਰੇ ਪੈਨ ਹੈਗੇ ਨੇ, ਹੈ ਨਾ। ਇਸ ਲਈ ਜੇਕਰ ਸਾਨੂੰ ਹਿੰਟ ਮਿਲ ਜੇ ਜਾਂ ਫਿਰ ਸਾਨੂੰ ਕੋਈ ਕਹਿ ਦੇਵੇ ਕਿ ਹਾਂ ਸਾਨੂੰ ਇਸ ਚੀਜ਼ ਦੀ ਚੀਜ਼ ਲੋੜ ਹੈ ਤੇ ਆਪਾਂ ਉਹ ਫਟਾਫਟ ਉਹਨੂੰ ਦੇ ਦਿੰਦੇ ਹਾਂ। ਇਵੇਂ ਹੀ ਕੀ ਹੁੰਦਾ ਵੇ, ਸਾਡੀ ਜ਼ਿੰਦਗੀ ਨੇ ਸਾਡੇ ਅੱਗੇ ਪਿੱਛੇ ਬਹੁਤ ਕੁਝ ਰੱਖਿਆ ਹੋਇਆ ਵੇ, ਲੇਕਿਨ ਆਪਾਂ ਉਹਨੂੰ ਸਮਝ ਨਹੀਂ ਪਾ ਰਹੇ। ਹਿੰਟ ਸਾਨੂੰ ਵਾਰ-ਵਾਰ ਮਿਲਦੇ ਨੇ ਲੇਕਿਨ ਆਪਾਂ ਉਸ ਹਿੰਟਾਂ ਨੂੰ ਨਹੀਂ ਸਮਝ ਰਹੇ ਔਰ ਕੀ ਕਰ ਰਹੇ ਹਾਂ, ਆਪਣੀ ਜ਼ਿੰਦਗੀ ਦੇ ਵਿੱਚ ਥੱਲੇ ਥੱਲੇ ਜਾਂਦੇ ਜਾ ਰਹੇ ਹਾਂ। ਜੋ ਸਾਡਾ ਮੋਟਿਵ ਹੈ ਉਹ ਆਪਾਂ ਅਚੀਵ ਕਰ ਹੀ ਨਹੀਂ ਰਹੇ। ਕਿਉਂ ਨਹੀਂ ਕਰ ਰਹੇ? ਕਿਉਂਕਿ ਆਪਾਂ ਉਲਝੇ ਹੋਏ ਹਾਂ। ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜਿਹੜਾ ਆਪਣਾ ਮੋਟਿਵ ਹੈ ਅਚੀਵ ਕਰਨਾ ਹੈ ਤਾਂ ਸਭ ਤੋਂ ਪਹਿਲਾਂ ਕੀ ਕਰਨਾ ਹੈ, ਆਪਣੀ ਜ਼ਿੰਦਗੀ ਨੂੰ, ਆਪਣੇ ਜਿਹੜਾ ਏਮ ਹੈ ਉਹਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪਹਿਲਾਂ ਤਾਂ ਸਮਝਣਾ ਹੈ ਕਿ ਤੁਸੀਂ ਕਰਨਾ ਕੀ ਹੈ। ਉਸ ਹਿੰਟ ਨੂੰ ਸਮਝੋ ਜੋ ਤੁਹਾਨੂੰ ਬਾਰ-ਬਾਰ ਮਿਲ ਰਿਹਾ ਤੇ ਉਸ ਹਿੰਟ ਨਾਲ ਤੁਸੀਂ ਜ਼ਰੂਰ ਪਹਿਚਾਨ ਜਾਓਗੇ ਕਿ ਤੁਸੀਂ ਅਸਲ ਵਿੱਚ ਕਰਨਾ ਕੀ ਚਾਹੁੰਦੇ ਹੋ। ਕਿਉਂਕਿ ਸਾਡੀ ਜ਼ਿੰਦਗੀ ਦੇ ਵਿੱਚ ਐਸਾ ਹੁੰਦਾ ਵੇ ਕਿ ਆਪਾਂ ਇਹ ਵੀ ਕਰ ਲਈਏ, ਆਪਾਂ ਉਹ ਵੀ ਕਰ ਲਈਏ, ਉਹ ਇਵੇਂ ਕਰ ਰਿਹਾ ਆਪਾਂ ਉਹ ਕਰ ਲਈਏ, ਉਹ ਇਹ ਬਣ ਰਿਹਾ ਆਪਾਂ ਉਹ ਬਣ ਜਾਈਏ, ਲੇਕਿਨ ਆਪਾਂ ਕੀ ਕਰਨਾ ਹੈ ਐਕਚੁਅਲ ਦੇ ਵਿੱਚ ਆਪਾਂ ਇਹ ਸਮਝਦੇ ਹੀ ਨਹੀਂ ਹੈਗੇ। ਜੇਕਰ ਤੁਹਾਨੂੰ ਇਹ ਸਮਝ ਆ ਗਈ ਤਾਂ ਤੁਸੀਂ ਜ਼ਰੂਰ ਆਪਣੀ ਲਾਈਫ ਦੇ ਵਿੱਚ ਉੱਚਾ ਮੁਕਾਮ ਹਾਸਿਲ ਕਰੋਗੇ। ਛੋਟੀ ਜਿਹੀ Video ਹੈ, ਮੈਂ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਖੁਦ ਸਮਝੋ ਕਿ ਤੁਸੀਂ ਚਾਹੁੰਦੇ ਕੀ ਹੋ। ਜੇਕਰ ਤੁਹਾਨੂੰ ਇਹ ਸਮਝ ਆ ਗਿਆ ਤਾਂ ਤੁਸੀਂ ਕਿਸੇ ਤੋਂ ਪਿੱਛੇ ਨਹੀਂ ਰਹੋਗੇ। ਤੇ ਇਹ Video ਇੱਥੇ ਤੱਕ ਸੀ, ਜ਼ਰੂਰ ਦੱਸਿਓ ਕਿੱਦਾਂ ਦੀ ਲੱਗੀ। ਫਿਰ ਮਿਲਾਂਗੇ ਇੱਕ ਨਵੀਂ Video ਦੇ ਨਾਲ, ਤਾਂ ਤੱਕ ਸਤਿ ਸ਼੍ਰੀ ਅਕਾਲ।